ਸਿੰਗਰ ਹੈ Prince Randhawa, ਕਈ ਵਿਵਾਦ 'ਚ ਇਹਨਾਂ ਦੇ।
ਰੰਮੀ ਰੰਧਾਵਾ ਤੇ Prince Randhawa ਭਾਊ ਆ।
ਆਹੋ। ਹੂੰ।
ਭਾਵਾਂ ਦੀ ਜਦੋਂ ਗੱਲ ਆਉਂਦੀ ਹੈ ਫਿਰ ਤੁਹਾਨੂੰ ਪਤਾ ਹੀ ਆ।
ਜੀ, ਇਹ ਵਿਵਾਦ ਵੀ ਕਾਫੀ ਪੈਂਦੇ ਰਹਿੰਦੇ ਇਹਨਾਂ ਦੇ, ਪਹਿਲਾਂ ਵੀ ਹੋ ਜਾਂਦਾ ਕੰਮ।
ਹੁਣ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਵੀ ਭਾਊ ਜ਼ਿਆਦਾ ਵਿਵਾਦ ਕਰਦੇ ਆ?
ਮੈਂ ਨਹੀਂ ਕਹਿੰਦਾ, ਪਰ ਇਹ ਮੈਂ
ਹਾਂਜੀ, ਨਹੀਂ ਵੈਸੇ ਅਸੀਂ ਹੈਗੇ ਆ ਥੋੜੇ ਜਿਹੇ ਇਸ ਗੱਲੋਂ, ਥੋੜੇ ਜਿਹੇ ਅਸੀਂ ਹੈਗੇ ਵੀ ਆ, ਬਦਨਾਮ ਵੀ ਨਹੀਂ ਹੈ, ਸਚਾਈ ਵੀ ਆ।
ਚਲੋ ਆਪਾਂ
ਹਾਂ, ਪੰਗੇ ਪੰਗੇ ਪੈ ਪੈ ਜਾਂਦੇ ਨੇ ਜੀ ਕਈ ਵਾਰ।
ਮਿੱਥ ਕੇ ਨਹੀਂ ਆਪਾਂ ਕਿਸੇ ਨੂੰ ਕਹਿੰਦੇ, ਪਰ ਇਹ ਆਪਾਂ ਚਲੋ ਸੁਭਾਅ ਹੁੰਦਾ ਕਿਸੇ ਕਿਸੇ ਦਾ ਜੀ।
ਹਾਂ, ਨਹੀਂ ਨਹੀਂ, ਚਲੋ ਤੁਸੀਂ ਨਹੀਂ ਕਹਿਣਾ, ਮੈਂ ਕਹਿ ਦਿੰਦਾ ਆਪਣੇ ਆਪ ਨੂੰ। ਹਾਂਜੀ ਹਾਂਜੀ, ਚੱਲ ਪੈਂਦਾ ਕਈ ਵਾਰ ਕੰਮ।
ਤੇ ਇਹਨਾਂ ਦਾ ਵੀ ਹੁਣ ਨਿੱਕੀ ਜਿਹੀ ਬਹਿਸ ਤੋਂ ਕਹਿੰਦੇ ਵੀ ਇੰਨਾ ਵਿਵਾਦ ਪਿਆ ਵੀ ਗੋਲੀ ਤੱਕ ਪਹੁੰਚ ਗਿਆ ਕੰਮ। ਉਹ ਜਿਹੜਾ ਨਾਲ ਵਾਲਾ ਦੂਸਰੀ ਪੱਖ ਹੈ ਉਹ ਵੀ ਰੰਧਾਵਾ ਹੀ ਹੈ ਬਈ,
ਰੰਧਾਵੇ ਨੂੰ ਰੰਧਾਵਾ ਟੱਕਰਿਆ।
Pratap ਰੰਧਾਵਾ।
ਇਹ ਰੰਧਾਵੇ ਮਾਝੇ 'ਚ ਜ਼ਿਆਦਾ ਹੁੰਦੇ ਨੇ,
ਹੂੰ
ਗੁਰਦਾਸਪੁਰ ਵਾਲੀ ਸਾਈਡ ਜਾਂ ਉਹਨਾਂ ਥੱਲੇ ਆ ਜਾਓ ਥੋੜਾ ਮਾਝੇ ਵਾਲਾ ਅੰਮ੍ਰਿਤਸਰ ਏਰੀਆ, ਰੰਧਾਵੇ ਤੁਹਾਨੂੰ ਇੱਥੇ ਉੱਥੇ ਕੁਝ ਪਿੰਡਾਂ ਦੇ ਨਾਂ ਵੀ ਰੰਧਾਵੇ ਹੈਗੇ ਜਿਹਨਾਂ ਦੇ ਮਗਰ ਨਾਂ ਦੇ ਨਾਲ ਹੀ ਲੱਗਦਾ।
ਹੂੰ ਹੂੰ ਜੀ।
ਤਾਂ ਜਾਂ ਤੁਸੀਂ ਆ ਨਾਂ ਪੜ੍ਹ ਹੀ ਲਓ, ਸੁਖੀ ਰੰਧਾਵਾ, ਠੀਕ ਹੈ ਜੀ, ਸੰਤੋਖ ਸਿੰਘ ਰੰਧਾਵਾ ਉਹਨਾਂ ਦੇ ਪਿਤਾ ਹੁੰਦੇ ਸਨ, ਗੁਰਦੀਪ ਸਿੰਘ, ਕਈ ਰੰਧਾਵਾ ਰਾਜਨੀਤੀ 'ਚ ਵੀ ਸਰਗਰਮ ਨੇ।
ਹੂੰ ਹੂੰ ਜੀ। ਹੂੰ।
ਗੱਲ ਇਹ ਆ ਕਿ ਹੁਣ ਜਿਹੜਾ ਇਹ ਮਾਮਲਾ ਹੈ ਬੈਸਟਿਕ ਮਾਲ ਦਾ, ਤੁਸੀਂ ਸ਼ਾਇਦ ਦੇਖਿਆ ਹੋਵੇਗਾ ਮੋਹਾਲੀ ਦਾ ਬੈਸਟਿਕ ਮਾਲ, ਜੇ ਨਹੀਂ ਜਿਹਨੇ ਵੀ ਦੇਖਿਆ ਤਾਂ ਉਹ ਪਤਾ ਕੀ ਹੈ ਜੀ, ਭੀੜ ਭੜੱਕਾ ਉੱਥੇ ਮੋਹਾਲੀ 'ਚ ਹੁਣ ਬਹੁਤ ਹੈ, ਖਾਸ ਤੌਰ ਤੇ ਇਸ ਏਰੀਏ 'ਚ ਜਦੋਂ ਰਾਤ ਨੂੰ ਨਿਕਲੀਏ ਨਾ,
ਨਹੀਂ ਸਰ, ਬਹੁਤ ਹੈ ਬਿਲਕੁਲ। ਹੂੰ।
ਠੀਕ ਹੈ ਜੀ, ਮਤਲਬ ਕਿ ਸਾਡਾ ਸ਼ਾਇਦ ਪ੍ਰੀਮੀਅਰ ਉੱਥੇ ਸੀਗਾ ਜਿੰਨਾ ਕੁ ਮੈਨੂੰ ਯਾਦ ਹੈ, ਅੱਜ ਤੋਂ ਕਈ ਸਾਲ ਪਹਿਲਾਂ।
ਜੀ।
ਤੇ ਜਿਸ ਵੇਲੇ ਉਹ ਬਾਰਾਂ ਵਜੇ ਨਿਕਲੇ ਸੀ ਤੇ ਮੈਨੂੰ ਇਹ ਲੱਗਦਾ ਸੀ ਮੈਂ ਮੈਂ ਤਾਂ ਗਵਾਚ ਜੂ, ਮੈਂ ਤਾਂ ਕਿਸੇ ਮੇਲੇ 'ਚ ਆ ਗਿਆ।
ਹੂੰ ਹੂੰ
ਜਦੋਂ ਬਾਹਰ ਨਿਕਲੇ ਵੀ ਮੈਂ ਇਸ ਵੇਲੇ ਜਾਵਾਂ ਕਿੱਧਰ, ਉਹ ਤੇ ਮੇਰੇ ਨਾਲ ਦੇ ਉੱਥੇ ਤੇ ਰਹਿਣ ਵਾਲੇ ਸੀਗੇ ਨਾ, ਤੇ ਚਲੋ ਤੇ ਮੈਨੂੰ ਇਹ ਲੱਗਦਾ ਸੀ ਜੇ ਮੈਂ ਇਕੱਲੇ ਨੇ ਇੱਥੋਂ ਨਿਕਲਣਾ ਹੋਵੇ ਤੇ ਮੈਂ ਤੇ ਉੱਦਾਂ ਹੀ ਨਹੀਂ, ਕਿਉਂਕਿ ਉਦੋਂ ਮੈਂ ਵੈਸੇ ਵੀ ਘੱਟ ਜਾਂਦਾ ਸੀ।
ਜੀ। ਹੂੰ ਹੂੰ
ਤੇ ਯਾਨੀ ਉਹ ਰਾਤ ਵਾਲਾ ਜਿਹੜਾ ਮਾਹੌਲ ਹੁੰਦਾ ਨਾ, ਉੱਥੇ ਫਿਰ ਪੀਣ ਖਾਣ ਵਾਲਾ ਵੀ ਕੰਮ ਚੱਲਦਾ ਹੈ, ਤੇ ਉਹ ਦੁਨੀਆ ਹੀ ਵੱਖਰੀ ਆ ਜੀ ਉੱਥੇ, ਤੁਹਾਨੂੰ ਪਤਾ ਚੜ੍ਹਦੇ ਤੋਂ ਚੜ੍ਹਦਾ ਕੰਮ ਆ।
ਜੀ ਜੀ।
ਇਹ ਹੁਣ ਦੋਨੇ ਟਕਰਾਏ ਨੇ। ਉਹ ਜਿਹੜਾ Pratap ਰੰਧਾਵਾ, ਅਸਲ ਦੇ ਵਿੱਚ ਉਹਨੂੰ ਵੀ ਮੀਡੀਆ ਕਹੀ ਜਾਂਦਾ ਗਾਇਕ ਹੈ, ਮੈਂ ਤੇ ਕੋਈ ਗਾਣਾ ਸੁਣਿਆ ਨਹੀਂ Pratap ਰੰਧਾਵਾ ਦਾ ਯਾਰ।
ਹੂੰ। ਇਹ ਇਹਨਾਂ ਦੇ ਨਾਮ ਜਿਹੜੇ ਤੁਸੀਂ ਲਏ, ਰੰਮੀ ਤੇ ਪ੍ਰਿੰਸ, ਇਹਨਾਂ ਦੇ ਨਾਮ ਤਾਂ ਆਪਾਂ ਸੁਣੇ ਆ, ਇਹ ਤੇ ਇਕੱਠੇ ਹੀ ਹੁੰਦੇ ਆ ਜੀ ਫਿਰ।
ਆਹੋ, ਇਹ ਤੇ ਇਹ ਤਾਂ ਬਹੁਤ ਚੱਲੇ ਨੇ, ਇਹਨਾਂ ਦੇ ਗਾਣੇ ਵੀ ਚੱਲੇ ਨੇ ਕਈ।
ਹੂੰ ਹੂੰ ਜੀ ਜੀ।
ਤੇ ਗੱਲ ਇਹ ਆ ਕਿ ਉਹ Pratap ਰੰਧਾਵਾ, ਮੈਂ ਮਾੜਾ ਜਿਹਾ ਪਤਾ ਕੀਤਾ, ਇਹ ਕਹਿੰਦੇ ਕਿ ਉਹ ਕਾਰੋਬਾਰੀ ਆ ਕੋਈ, ਇਹਨਾਂ ਨਹੀਂ ਪਤਾ ਹੁਣ ਰੀਅਲ ਐਸਟੇਟ ਕਾਰੋਬਾਰੀ ਹੈ ਜਾਂ ਕੋਈ ਇੱਦਾਂ ਉੱਦਾਂ ਦਾ।
ਜੀ।
ਤੇ ਦੱਸਦੇ ਕਿ ਉਹ ਆਪਦੀ ਫੈਮਿਲੀ ਨਾਲ ਸੀ, ਇਧਰੋਂ ਇਹ ਸਨ, ਤਾਂ ਬਸ ਉਹ ਗੱਡੀਆਂ 'ਚ ਗੱਡੀਆਂ ਵੱਜੀਆਂ ਨਹੀਂ, ਬਿੱਲੋ ਤੇਰੀ ਤੋਰ ਵੇਖ ਕੇ।
ਹੂੰ ਹੂੰ
ਬਿੱਲੋ ਦੀ ਤੋਰ ਕਾਹਦੀ ਵੇਖਣੀ ਆ ਉੱਥੇ?
ਹੂੰ ਹੂੰ ਆਪ ਦੀ ਤੋਰ ਵਿਗੜ ਜਾਂਦੀ ਹੈ।
ਕਈ ਵਾਰ ਲੋਰ 'ਚ ਹੀ ਲੋਰ 'ਚ ਹੀ ਵੱਜ ਜਾਂਦੀਆਂ ਨੇ, ਕਈ ਵਾਰ ਤੋਰ 'ਚ ਵੱਜ ਜਾਂਦੀਆਂ।
ਹਾਂਜੀ।
ਚਲੋ ਕਿਸੇ ਵੀ ਤਰੀਕੇ ਨਾਲ ਉਹ ਕਿਤੇ ਗੱਡੀ ਖਹਿ ਗਈ ਤੇ ਸਾਹਿਬ ਉੱਥੋਂ ਇਹਨਾਂ ਦੀ ਹੋਈ ਜੇ ਤਲਖੀ।
ਹੂੰ
ਉਹ ਪ੍ਰਤਾਪ ਕਹਿੰਦਾ ਆ ਕਿ ਇਹ ਨਾਲ ਕੁਛ ਕੁੜੀਆਂ ਵੀ ਸਨ,
ਹੂੰ।
ਇਹ ਸੀਗੇ, ਥੱਲੇ ਉਤਰ ਕੇ ਵੀ ਬੰਦੇ ਬੁਲਾ ਲਏ ਗਏ। ਫਿਰ ਤਲਖ ਕਲਾਮੀ ਜਿਵੇਂ ਹੁੰਦੀ ਹੈ ਤੁਹਾਨੂੰ ਪਤਾ, ਉਹ ਬੀਬੀਆਂ ਆਪਸ ਦੇ ਵਿੱਚ ਡਿਸ਼ਮ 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 ਉਹ ਵੀ ਚੱਲ ਪਿਆ।
ਜੀ। ਅੱਛਾ, ਇੰਨਾ ਕੰਮ ਵਧ ਗਿਆ।
ਹਾਂਜੀ, ਮੈਂ ਵੀਡੀਓ ਵੇਖਿਆ, ਉਹਦੇ 'ਚ ਤੇ ਉਹ ਧੱਫਿਓ ਧੱਫੇ ਹੋਣ ਡਈਆਂ।
ਹੂੰ। ਜੀ।
ਉੱਥੇ ਸਗੋਂ ਲੋਕ ਕਹਿ ਕਹਿਣ ਡਏ ਆ, ਵੀਡੀਓ ਦੇ ਵਿੱਚ ਨਜ਼ਰ ਆਉਂਦਾ ਕਿ ਇਹਨਾਂ ਦਾ ਸਾਰਿਆਂ ਦਾ ਮੈਡੀਕਲ ਕਰਾਓ, ਹਾਲਾਤ ਕੁਛ ਇਸ ਤਰ੍ਹਾਂ ਦੇ ਹੋ ਸਕਦੇ।
ਜੀ।
ਤੇ ਉੱਥੇ ਦੱਸਦੇ ਆ ਕਿ ਕੋਈ ਫਿਰ ਫਾਇਰ ਫੁਰ ਹੋਏ ਨੇ,
ਹੂੰ।
ਫਾਇਰ ਹੋਏ ਨੇ ਤੇ ਉਸ ਤੋਂ ਬਾਅਦ ਮਾਮਲਾ ਚਲਾ ਗਿਆ ਪੁਲਿਸ ਕੋਲ।
ਜੀ।
ਹੁਣ ਚਲੋ ਹੋ ਸਕਦਾ ਲਾਇਸੈਂਸੀ ਵੈਪਨ ਹੋਵੇ, ਪਰ ਇਦਾਂ ਚੱਕਰ ਤੇ ਪੈ ਜਾਂਦਾ ਹੈ ਨਾ, ਚੱਕਰ ਤੇ ਪੈ ਜਾਂਦਾ।
ਹੂੰ ਹੂੰ।
ਹੁਣ ਹੋ ਸਕਦਾ ਦੋਵਾਂ ਧਿਰਾਂ ਦਾ ਸਮਝੌਤਾ ਹੋ ਜਾਵੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ, ਜਿਵੇਂ ਆ ਨਾਂ ਕੋਈ ਦੇ ਰਹੇ ਸੀਗੇ ਕੁਲਦੀਪ ਰੰਧਾਵਾ, ਇਹ ਕੁਲਦੀਪ ਰੰਧਾਵੇ ਹੋਰੀ ਬਹੁਤ ਪੁਰਾਣੇ ਸਿੰਗਰ ਨੇ, ਇਹਨਾਂ ਦੇ ਮਤਲਬ ਕਿ ਰਿਸ਼ਤੇ ਨਾਤੇ ਅੱਛੇ ਨੇ।
ਹੂੰ। ਜੀ।
ਗਾਂਹ ਫਿਰ ਤੁਹਾਨੂੰ ਪਤਾ ਬੰਦਾ ਲੱਭ ਲਿਆ ਜਾਂਦਾ ਹੈ ਰੰਧਾਵਾ, ਉਹ ਵੀ ਰੰਧਾਵਾ, ਤੁਹਾਨੂੰ ਪਤਾ ਹੀ ਮੈਂ ਜਿਵੇਂ ਕਿਹਾ।
ਹੂੰ।
ਤਾਂ ਇੱਦਾਂ ਮਤਲਬ ਕਿ ਕਈ ਵਾਰ ਹੋ ਜਾਂਦਾ ਕਿ ਮਸਲਾ ਜਿਹੜਾ ਵੀ ਚਲੋ ਠੱਪ ਕਰੋ,
ਜੀ।
ਠੀਕ ਹੈ ਨਾ, ਕੋਈ ਸੁਲ੍ਹਾ ਦਾ ਕੋ, ਕੋਈ ਵੀ ਬਿੰਦੂ ਹੋ ਸਕਦਾ ਕਿ ਮਾਫੀ ਮੰਗ ਲਓ ਜਾਂ ਇੱਕ ਦੂਜੇ ਨਾਲ ਵੀ ਚਲੋ ਯਾਰ ਕੋਈ ਲਿਹਾਜ਼ ਨਿਕਲ ਆਈ ਤੇ ਛੱਡੋ ਖਹਿੜਾ, ਨਹੀਂ ਤਾਂ ਫਿਰ ਮੁਕੱਦਮਾ ਤੇ ਹੈਗਾ ਹੀ ਆ।
ਓਕੇ। ਹੂੰ। ਕਿਉਂਕਿ ਮਸਲੇ ਬਹੁਤ ਗੰਭੀਰ ਤਾਂ ਹੁੰਦੇ ਜੀ, ਮਾੜੀਆਂ ਮੋਟੀਆਂ ਈਗੋ ਇੱਕ ਤਰ੍ਹਾਂ ਦੀ ਈਗੋ ਕਲੈਸ਼ ਵਾਲੇ ਮਸਲੇ ਹੁੰਦੇ ਆ ਇੱਦਾਂ ਦੇ।
ਹਾਂਜੀ, ਉਹੀ ਤੇ ਗੱਲ ਆ ਨਾ। ਅੱਛਾ, ਇਹਨਾਂ ਦਾ ਵੇਖੋ ਕੰਮਕਾਰ ਬਹੁਤ ਵਧੀਆ ਸੀ। ਕੁਲਦੀਪ ਵੀ ਮਾਝੇ ਦੇ ਵਿੱਚ ਆਪਣੇ ਲਈ ਤੇ ਤਾਂ ਸ਼ਾਇਦ ਇੱਧਰ ਕੋਈ ਨਵਾਂ ਨਾ ਹੋਏਗਾ, ਕੁਲਦੀਪ ਹੋਰੀ ਬੜੇ ਪੁਰਾਣੇ ਸਿੰਗਰਾਂ ਚੋਂ ਇੱਕ ਨੇ, ਮੇਲਿਆਂ ਦੇ ਗਾਇਕ ਨੇ।
ਜੀ। ਹੂੰ।
ਇਹ ਮੁੰਡੇ ਉੱਠੇ, ਮੁੰਡੇ ਮਤਲਬ ਕਿ ਉਹਨਾਂ ਤੋਂ ਜ਼ਿਆਦਾ ਫੇਮ ਲੈ ਗਏ, ਠੀਕ ਹੈ ਜੀ, ਸਭ ਕੁਝ ਕਰ ਗਏ।
ਲੈ ਗਏ ਬਿਲਕੁਲ।
ਪਰ ਫਿਰ ਉਹੀ ਰੌਲਾ, ਕਈ ਵਾਰ ਕੱਚੀ ਉਮਰੇ ਚ ਮਤਲਬ ਜਵਾਨ ਉਮਰੇ ਫੇਮ, ਉਹ ਐਲੀ ਮਾਂਗਟ ਨਾਲ ਪੰਗਾ ਪੈ ਗਿਆ, ਉਹ ਵੀ ਉਹੋ ਜਿਹਾ ਤੱਤਾ, ਉਹ ਉਹਨਾਂ ਨੇ ਟਾਈਮ ਪਾ ਲਿਆ, ਉਹ ਸਾਰਾ ਅਸੀਂ ਐਪੀਸੋਡ ਦੇਖਿਆ, ਸ਼ਤਰੋ ਸ਼ਤਰੀ ਉੱਥੇ ਤੇ ਮੁੜ ਕੇ ਐਲੀ ਮਾਂਗਟ ਨੂੰ ਫੜ ਲਿਆ ਪੁਲਿਸ ਨੇ।
ਹੂੰ। ਜੀ। ਹੂੰ। ਹਾਂ ਬਿਲਕੁਲ। ਹੂੰ।
ਹਾਂਜੀ, ਟਾਈਮ ਬਚ ਗਿਆ, ਸਾਰਾ ਮੀਡੀਆ ਸਾਡਾ ਸਾਰਾ ਕੰਮ ਕਰ ਛੱਡ ਕੇ ਟਾਈਮ ਤੇ ਚਲਾ ਗਿਆ
ਹੂੰ।
ਵੀ ਇੱਥੇ ਅੱਜ ਗਾਇਕਾਂ ਨੇ ਲੜਨਾ ਹੈ।
ਜੀ ਆਹੋ। ਹੂੰ।
ਬੜਾ ਤਮਾਸ਼ਾ ਹੋਇਆ ਸੀ ਸਾਹਿਬ, ਉਹ ਵੀ ਮਿਊਜ਼ਿਕ ਇੰਡਸਟਰੀ ਦਾ ਇੱਕ ਇਤਿਹਾਸਕ ਤਮਾਸ਼ਾ ਸੀਗਾ ਉਹ।
ਬਿਲਕੁਲ।
ਫਿਰ ਉਸ ਤੋਂ ਬਾਅਦ ਇਹਨਾਂ ਦਾ ਇੱਕ ਰੌਲਾ ਹੋਰ ਪਿਆ, ਪਤਾ ਨਹੀਂ ਇਹਨਾਂ ਦੋਨਾਂ ਚੋਂ ਕਿਹੜਾ ਸੀਗਾ,
ਇੱਕ ਮਿੱਤਰ ਸਾਹ ਪਨਗੋਟੇ ਦਾ ਨਾਮ ਲੈ ਰਿਹਾ, ਉਹਦੇ ਨਾਲ ਵੀ ਕੋਈ ਹੋ ਗਿਆ ਸੀ।
ਪਰ ਉਹਦੇ ਨਾਲ ਤੇ ਲੈਣ ਦੇਣ ਤੋਂ ਪੈ ਗਿਆ ਨਾ।
ਹੂੰ।
ਸਾਹਿਬ ਪਨਗੋਟਾ ਇਹਨਾਂ ਦਾ ਰਾਈਟਰ ਸੀ, ਉਹ ਲੈਣ ਦੇਣ ਤੋਂ ਸੀਗਾ, ਠੀਕ ਹੈ ਜੀ।
ਜੀ। ਹੂੰ।
ਉਹ ਰਾਈਟਰ ਆਪਦਾ ਕਹਿੰਦਾ ਸੀਗਾ, ਇਹ ਕਹਿੰਦੇ ਸੀ ਅਸੀਂ ਦਿੱਤਾ ਲਿਆ ਸਾਰਾ ਕੁਝ। ਚਲੋ ਉਹ ਵੀ ਵਿਵਾਦ ਨਿਬੜ ਗਿਆ।
ਹੂੰ।
ਸਾਹਿਬ ਪਨਗੋਟਾ ਉਹਦੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਕਿ ਉਹਨੂੰ ਉਹ ਤਜਰਬਾ ਰਾਸ ਆਇਆ, ਉਹਨੇ ਆਪਣਾ ਕੰਮ ਕਰ ਆਪਣੇ ਦਮ ਤੇ ਕਰਨਾ ਸਟਾਰਟ ਕਰ ਦਿੱਤਾ, ਗਾਉਣ ਗੁਣ ਲੱਗ ਗਿਆ।
ਆਪ ਕਰ ਲਿਆ ਜੀ।
ਉਹਦੇ ਤੇ ਮੈਨੂੰ ਲੱਗਦਾ ਕਿ ਹੁਣ ਫੋਰਨ ਦੇ ਟ੍ਰਿਪ ਵੀ ਹੋ ਗਏ ਨੇ, ਗਈ ਜਾ ਆਇਆ।
ਹੂੰ। ਜੀ।
ਚਲੋ ਉਹ ਵੀ ਨਿਬੜ ਗਿਆ। ਇੱਕ ਪਰਸਨਲ ਰੌਲਾ ਹੋਰ ਪੈ ਗਿਆ ਜਨਾਨੀ ਦਾ। ਮੈਂ ਹੁਣ ਪਰਸਨਲ ਜ਼ਿੰਦਗੀ 'ਚ ਬੜਾ ਸੀਮਿਤ ਜਾਂਦਾ ਹੁੰਦਾ, ਉਹ ਵੀ ਖਬਰਾਂ ਲੱਗੀਆਂ ਉਦੋਂ ਇਹਨਾਂ ਦੇ ਪਿਆ ਨਾ।
ਪੈ ਗਿਆ ਸੀ ਬਿਲਕੁਲ। ਹਾਂਜੀ।
ਹਾਂਜੀ, ਚਲੋ ਪਰਸਨਲ ਲਾਈਫ ਦੇ ਵਿੱਚ ਤੇ ਆਪਾਂ ਨਹੀਂ ਜਾਣਾ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਇਹ ਨਹੀਂ ਹੋਣਾ ਚਾਹੀਦਾ। ਮੈਂ ਤੁਹਾਨੂੰ ਨਾ ਗੱਲ ਦੱਸਦਾ, ਚਲੋ ਜੇਰਾ ਵੀ ਨਾ ਸਮੇਂ ਦੇ ਅਨੁਸਾਰ ਹੀ ਆਉਂਦਾ।
ਹੂੰ।
ਮੈਂ ਪਰਸੋਂ ਤੁਰਿਆ ਆਵਾਂ ਤੇ ਐਤਵਾਰ ਦਾ ਦਿਨ ਸੀ, ਠੀਕ ਹੈ ਜੀ, ਤੇ ਮੈਂ ਭਰਾ ਕੋਲ ਆਉਂਦਾ ਪਿਆ ਸੀਗਾ ਵੀ ਚਲੋ ਉੱਥੇ ਬਹਿੰਦੇ ਦਸ ਮਿੰਟ ਜਾ ਕੇ, ਵਿਹਲੇ ਸੀ, ਘਰੇ ਕੋਈ ਆਏ ਸਨ ਮਹਿਮਾਨ ਤੇ ਮਿਸਤਰੀ ਵੀ ਲੱਗੇ ਸਨ, ਤੇ ਮਿਲ ਗਿਲ ਕੇ ਚਲੋ ਮੈਂ ਫਰੀ ਹੋਇਆ ਵੀ ਚਲੋ ਰਿਲੈਕਸ ਹੋਵਾਂ ਜਾ ਕੇ, ਗੱਲਾਂ ਬਾਤਾਂ ਮਾਰ ਆਉਂਦੇ ਹਾਂ।
ਹੂੰ। ਜੀ। ਹੂੰ।
ਅੱਛਾ, ਮੈਂ ਸਾਡਾ ਜਿਹੜਾ ਅਗਲਾ ਪਿੰਡ ਆ ਉਹ ਸਾਡਾ ਹੀ ਆ ਪਿੰਡ, ਉਹ ਆਪਦਾ ਹੀ ਆ, ਭਾਊਆਂ ਦਾ ਹੀ ਪਿੰਡ ਆ ਤੇ ਆਪਦਾ ਹੀ ਆ ਉਹ ਨਾਲ ਵਾਲੇ ਆਪਦੇ।
ਹੂੰ। ਉਹ ਨਾਲ ਵਾਲੇ ਆਪਦੇ ਹੀ ਹੁੰਦੇ ਆ ਦੋ ਚਾਰ ਪਿੰਡਾਂ 'ਚ।
ਮੈਂ ਉੱਥੋਂ ਮਤਲਬ ਟਪਾ ਕੇ ਤੇ ਬਾਹਰ ਨਾ ਜਿਹੜੀ ਉਹ ਮਸ਼ੀਨਾਂ ਜਿਹੀਆਂ ਅੱਜ ਕੱਲ੍ਹ ਆਉਂਦੀਆਂ ਨੇ, ਆਹ ਬੇਲਰ ਵਗੈਰਾ, ਉਹ ਤਾਮਝਾਮ ਲੰਮਾ ਹੁੰਦਾ, ਤੇ ਮੈਂ ਸਾਈਡ ਨੱਪ ਕੇ ਤੇ ਖਲੋ ਗਿਆ ਵੀ ਇਹ ਲੰਘ ਜਾਣਗੀਆਂ ਜਦੋਂ, ਤੇ ਮੈਂ ਉਦੋਂ ਟਪਾ ਲਾਂ।
ਹਾਂਜੀ। ਹੂੰ। ਹੂੰ।
ਇੱਕ ਭਾਈ ਸਾਹਿਬ ਆਏ ਜੇ ਪਿੱਛੋਂ, ਖੜਾਕ। ਮੈਂ ਕਿਹਾ ਤੁਹਾਡਾ ਭਲਾ ਜੋ, ਮੈਂ ਤਾਂ ਕਿਹਾ ਹਮਲਾ ਹੋ ਗਿਆ, ਅਟੈਕ ਹੋ ਗਿਆ ਕਿਤੇ।
ਹੂੰ। <laughs> ਜੀ।
ਮੈਂ ਜਦੋਂ ਵੇਖਿਆ, ਮੈਂ ਕਿਹਾ ਪਿੱਛੇ ਤਾਂ ਬੰਦਾ ਹੀ ਹੈ ਨਹੀਂ ਕੋਈ।
ਹੂੰ।
ਮੈਂ ਕਿਹਾ ਗੱਡੀ 'ਚ ਤੇ ਵੱਜਾ ਕੋਈ, ਤੇ ਮੈਂ ਵੇਖਿਆ ਤੇ ਥੱਲੇ ਪਿਆ ਸੜਕ ਤੇ।
<laughs> ਬੜੇ ਕਾਲੇ ਹੁੰਦੇ ਆ ਕਈ ਜਣੇ।
ਜਦੋਂ ਮੈਂ ਨਿਕਲਿਆ, ਹੁਣ ਮੇਰੇ ਸੁਭਾਅ ਤੋਂ ਪੁਰਾਣੇ ਤੋਂ ਥੋੜੇ ਵਾਕਫ ਨੇ ਉਹ, ਉਹ ਵੀਰ ਵੀਰ ਗਲਤੀ ਹੋ ਗਈ, ਗਲਤੀ ਹੋ ਗਈ, ਮੋਟਰਸਾਈਕਲ ਤੇ ਬ੍ਰੇਕ ਨਹੀਂ ਵੱਜੀ, ਬ੍ਰੇਕ ਵੱਜੀ ਤੇ ਤਿਲਕ ਗਿਆ ਜ਼ਿਆਦਾ।
ਹੂੰ।
ਉਹਨੂੰ ਕੋਈ ਨਹੀਂ, ਕੋਈ ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਉਹਨੇ ਮਾਰੀ ਕੇ ਕਿਤੇ ਨਿਕਲ ਗਿਆ, ਉਹਨੂੰ ਪਤਾ ਸੀ ਮੈਂ ਤੇ ਕੀ ਕਹਿਣਾ ਸੀ। ਉਹ ਮੈਂ ਕਿਹਾ ਤੇਰਾ ਮੱਥਾ ਵੱਜਦਾ ਤੇ ਮੇਰੇ ਤੇ ਤਾਂ ਊਂ ਹੀ ਮਾੜੇ ਮੜਿਆ ਜਾਣਾ ਸੀਗਾ ਤੂੰ ਹੈਂ।
ਜੀ। ਹੂੰ, ਮੁੜ ਕੇ ਮੈਨੂੰ ਪੈਣਾ ਸੀ। ਹਾਂ।
ਤੇ ਗੱਲ ਇਹ ਆ ਕਿ ਜਦੋਂ ਮੈਂ ਦੇਖਿਆ ਚਲੋ ਮੇਰਾ ਕਰ ਗਿਆ ਨੁਕਸਾਨ ਜਿੰਨਾ ਕਰਨਾ ਸੀਗਾ, ਉਹ ਕੋਈ ਗੱਲ ਨਹੀਂ ਹੈ, ਪਰ ਤੁਸੀਂ ਹਿਸਾਬ ਲਾ ਲਓ ਕਿ ਲੋਕ ਜਿਹੜੇ ਆ ਉਹ ਕਿੱਦਾਂ ਚੱਲਦੇ ਆ।
ਜੀ। ਜੀ ਜੀ।
ਠੀਕ ਹੈ ਜੀ। ਹੁਣ ਮੈਂ ਆਖਿਆ ਵੀ ਜੇ ਮੰਨ ਲਓ ਮੈਂ ਉੱਥੇ ਕੁਝ ਐਸਾ ਵੈਸਾ ਕਰਦਾ, ਉਹ ਗੱਲ ਵਧਾਉਣ ਦਾ ਕੀ ਫਾਇਦਾ ਸੀਗਾ, ਜੋ ਹੋਣਾ ਸੀ ਹੋ ਗਿਆ।
ਇੱਥੋਂ ਜੇ ਸ਼ੁਰੂ ਹੋਏ ਸੀ ਆਪਾਂ ਅੱਜ। ਹੂੰ।
ਮੈਨੂੰ ਇੰਨਾ ਹੀ ਬਹੁਤ ਹੈ ਕਿ ਤੇਰਾ ਮੱਥਾ ਮੁੱਥਾ ਨਹੀਂ ਵੱਜਿਆ, ਵੱਜ ਜਾਂਦਾ ਤੇ ਲੋਕਾਂ ਨੇ ਪਤਾ ਨਹੀਂ ਕੀ ਕੁਛ ਕਹਿਣਾ ਸੀਗਾ।
ਬਿਲਕੁਲ ਜੀ। ਅੱਜ ਕੱਲ੍ਹ ਇਹ ਵੀ ਬੰਦਾ ਸੁੱਖ ਹੀ ਸੁੱਖਦਾ ਵੀ ਠੀਕ ਹੈ।
ਤੇ ਉਹ ਖਲੋਤੇ ਚ ਮਾਰੀ ਉਹਨੇ ਲਿਆ ਕੇ, ਪਤਾ ਨਹੀਂ ਪਿੱਛੋਂ ਕਿੱਦਾਂ ਨਿਕਲਿਆ, ਬਈ ਇਹ ਪਤਾ ਨਹੀਂ ਫੋਲੋ ਕਿਹਨੂੰ ਕਰਦੇ ਨੇ, ਜਾਣਾ ਕਿੱਥੇ ਹੈ, ਸਮਝ ਤੋਂ ਬਾਹਰ।
ਹੂੰ। ਉਹ ਫੋਲੋ ਹੀ ਨਹੀਂ ਤਾਂ ਕਰਦੇ ਜੀ।
ਤੇ ਫਿਰ ਮੈਂ ਵੇਖਿਆ ਮੋਟਰਸਾਈਕਲ ਉਹਨੇ ਪਿਓ ਦੇ ਪੁੱਤ ਨੇ ਹੌਲੀ ਨਹੀਂ ਕੀਤਾ, ਫਿਰ ਉਸੇ ਰਫ਼ਤਾਰ ਤੇ ਉਹਨੇ ਖੇਤਾਂ ਖੂਤਾਂ ਨੂੰ ਵਾੜਤਾ ਵੀ ਕਿਤੇ ਪਿੱਛੇ ਨਾ ਆ ਜਾਵੇ ਹੁਣ।
ਚਲੋ ਇਹ ਬਚਿਆ ਕੋਈ ਹੋਰ, ਕਿਸੇ ਹੋਰ ਨੂੰ ਮਿਲੀ ਜਾ ਕੇ।
ਹਾਂਜੀ, ਨਹੀਂ ਇਹ ਪਤਾ ਕੀ ਆ, ਹੋ ਕਿਸੇ ਤੋਂ ਵੀ ਗਲਤੀ ਜਾਂਦੀ ਹੈ ਵੀਰੇ, ਪਰ ਗੱਲ ਇਹ ਆ ਕਿ ਰੋਡ ਰੇਜ ਨਾ ਹੋਵੇ ਤੇ ਬਿਹਤਰ ਆ।
ਹੂੰ।
ਨਾ ਸਾਡੀਆਂ ਸੜਕਾਂ ਉਹੋ ਜਿਹੀਆਂ, ਨਾ ਅਸੀਂ ਮਤਲਬ ਬਈ ਫਰਜ਼ ਨਿਭਾਉਂਦੇ ਆ ਖਾ ਪੀ ਕੇ, ਤੇ ਜੇ ਕਿਤੇ ਹੋ ਜਾਂਦੀ ਆ ਯਾਰ ਮੁਸਕਰਾ ਕੇ, ਉਹ ਤੇ ਦੌਰ ਹੀ ਗਿਆ ਚਲਾ ਵੀ ਇੰਨੇ ਨਹੀਂ ਯਾਰ ਮੇਰੇ ਤੋਂ ਹੋ ਗਿਆ, ਉਹਨੇ ਨਹੀਂ ਮੈਂ ਨਹੀਂ ਵੇਖਿਆ।
ਹੂੰ। ਹੂੰ।
ਸਿਆਣੇ ਕਿਤੇ ਸਾਈਕਲ ਸੁਕਲ ਚ ਵੱਜ ਜਾਂਦਾ ਨਾ, ਸਾਈਕਲ ਮੋਟਰਸਾਈਕਲ, ਉੱਠ ਕੇ ਉਹ ਉਹ ਇਹ ਨਹੀਂ ਵੀ ਮੇਰੇ ਵੱਜ ਗਈ, ਕਹਿੰਦੇ ਤੇਰੇ ਤੇ ਨਹੀਂ ਲੱਗੀ, ਤੇਰੇ ਤੇ ਨਹੀਂ ਲੱਗੀ, ਉਹ ਕਹਿੰਦੇ ਨਹੀਂ ਮੇਰੇ ਨਹੀਂ ਲੱਗੀ, ਰਗੜਾਂ ਦੋਨਾਂ ਦੀਆਂ ਲੱਗੀਆਂ ਨੇ, ਉਹ ਕਹਿੰਦਾ ਨਹੀਂ ਮੇਰੇ ਮਾੜੀ ਜਿਹੀ ਲੱਗੀ, ਉਹ ਕਹਿੰਦਾ ਮੇਰੇ ਵੀ ਮਾੜੀ ਜਿਹੀ ਲੱਗੀ, ਚੱਲ ਕੋਈ ਨਹੀਂ ਫਲਾਣਾ ਸੇ ਕੋਈ ਨਹੀਂ।
ਹੂੰ। ਹਾਂ, ਫਰਕ ਸੀ ਨਾ। ਹੂੰ।
ਅੱਜ ਯਾਰ ਗਲਤੀ ਮੰਨ ਕੇ ਕੋਈ ਰਾਜ਼ੀ ਨਹੀਂ ਹੈਗਾ
ਸਿਆਣਪਾਂ ਸੀ। ਸਹੀ ਗੱਲ ਹੈ ਜੀ।
ਜੀ।
ਜੀ ਮਿੰਟੂ ਜੀ, ਮਿਹਰਬਾਨੀ ਦੋਸਤੋ, ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ ਜੀ। ਹੁਣ ਮੈਂ ਥੋੜ੍ਹੇ ਜਿਹੇ ਕਮੈਂਟ ਸੀਮਤ ਕਰਦਾ ਤੇ।